ਆ ਗਈਆਂ ਮਾਸੀ ਹੋਣੀ?
ਆ ਗਈਆਂ ਨੀ ਭੈਣਾਂ।
ਹੈਂ, ਆ ਗਏ ਮਾਸੀ?
ਆ ਗਏ ਭਾਈ।
ਰਾਸ਼ਾ ਮਾਸੀ।
ਮੇਰੀ ਮੰਮੀ ਰਾਤ ਸਾਹਮਣੇ ਰਾਤ ਸਾਹਮਣੇ।
ਰਾਸ਼ਾ ਮਾਸੀ, ਹੋਰ ਸਭ ਵਧੀਆ? ਆਜੋ।
ਮੰਮੀ।
ਮੇਰੀ ਜ਼ਿਆਦਾ ਬਣਾ, ਮੇਰੀ ਜ਼ਿਆਦਾ ਬਣਾ ਦੇ।
ਮੰਮੀ।
ਆ ਗਿਆ, ਆ ਗਿਆ ਭੈਣੇ, ਆ ਗਿਆ ਭੈਣੇ ਅੰਦਰ।
ਮੰਮੀ ਬਹੁਤ ਬਿਮਾਰ ਰਹੇ ਨੇ। ਲੋ ਬੈਠੋ, ਚੇਅਰ ਤੇ ਆਪਾਂ।
ਕੀ ਹੋ ਗਿਆ ਜੀ, ਹੈਂ? ਹੋਰ ਸਾਰੇ ਠੀਕ ਆ? ਸੁਖਵਿੰਦਰ ਕਿੱਥੇ ਆ?
ਉਹ ਕੁਰਸੀ ਲਾ ਕੇ।
ਉਹ ਗਿਆ ਡਿਊਟੀ ਤੇ।
ਆ ਲੈ ਭਾਈ, ਆ ਸਮੋਸੇ।
ਆ ਲੈ ਭਾਈ ਫਰੂਟ ਲੈ ਭਾਈ।
ਕੀ ਹੋ ਗਿਆ?
ਠੀਕ ਠਾਕ ਸਾਰੇ?
ਹਾਂ, ਠੀਕ।
ਇਹ ਲੈ, ਹੁਣ ਮੈਂ ਕਿੱਥੇ ਬੈਠਾ? ਮੈਂ ਚੁੰਨੀ ਉਲਟ ਪੁਲਟ ਹੋ ਗਈ।
ਇੱਥੇ ਬਹਿ ਜਾਓ।
ਕੁਰਸੀ ਕਰ ਪਰੇ ਕੁਰਸੀ ਤੇ ਬਹਿ ਜਾ। ਬਸ ਤੈਨੂੰ ਪਤਾ ਹੀ ਬੜੇ ਪੇ ਮਾਰੀ ਫਿਰ ਚੱਲਦਾ ਹੀ ਰਹਿੰਦਾ ਕੰਮ।
ਅੱਛਾ, ਬਾਂਹ ਦੁਖਦੀ ਸੀ ਨਾ?
ਹਾਂ, ਬਾਂਹ ਖੜੀ ਹੋ ਗਈ।
ਹੁਣ ਠੀਕ ਆ?
ਹੁਣ ਭਾਈ ਬੜੇ ਕੋ ਬਹੁਤ ਬੁਰਾ।
ਬੈਠੀ ਰਹਿ ਭਾਈ, ਸਾਨੂੰ ਤਾਂ ਤੇਰਾ ਆਸਰਾ ਮਾਵਾਂ ਵਾਂਗੂ ਹੀ ਆ।
ਸਾਰੀ ਉਮਰ ਵਧੀਆ
ਹਾਂ।
ਕੁਰਸੀ ਹੁੰਦੀ ਆ ਮਾਸੀ। ਪਾਣੀ ਮੈਂ ਠੰਡਾ ਨਹੀਂ ਲੈ ਕੇ ਆਈ, ਮੌਸਮ ਜਿਹਾ।
ਠੰਡਾ ਪੀਣਾ ਵੀ ਨਹੀਂ ਹੈਗਾ ਭਾਈ, ਬਿਮਾਰ ਹੋ
ਹਾਂਜੀ ਹਾਂ, ਮੈਂ ਕਿਹਾ ਤੁਹਾਨੂੰ ਜ਼ੁਕਾਮ ਦਾ।
ਅੱਛਾ ਜੀ।
ਬੱਚੇ ਸਾਰੇ ਠੀਕ ਠਾਕ?
ਬੱਚੇ। ਇਹ ਕੁਲਜੀਤ, ਤੂੰ ਆ ਸਮੋਸੇ ਮੰਗਾ ਲੈ, ਤੂੰ ਸਾਨੂੰ ਮਾਰਨਾ, ਸ਼ੂਗਰ ਦੇ ਮਰੀਜ਼ ਆ ਅਸੀਂ ਅੱਗੇ।
ਅੱਛਾ ਅੱਛਾ।
ਹੈਂ, ਤੂੰ ਕੁਛ ਹੋਰ ਕੋਈ ਬਣਾ, ਕੋਈ ਚੱਜ ਦੀ ਚੀਜ਼ ਦੇਖ। ਸਾਉਣ ਦਾ ਮਹੀਨਾ ਲੱਗਿਆ, ਤੂੰ ਖੀਰ ਬਣਾ, ਪੂੜੇ ਬਣਾ, ਕੜਾਹ ਬਣਾ, ਸੇਵੀਆਂ ਬਣਾ, ਇੰਨੀਆਂ ਚੀਜ਼ਾਂ ਨੇਗੀਆਂ, ਤੂੰ ਆ ਸਮੋਸੇ ਖਵਾ ਕੇ ਸਾਨੂੰ ਸ਼ੂਗਰ ਮਾਰਨਾ।
ਕੱਦੂ ਦੇ ਗੁਲਗੁਲੇ ਬਣਾ ਲਾ।
ਆਹੋ।
ਮੈਂ ਤਾਂ ਸੋਚ ਰਹੀ ਸੀ ਕਿ ਪਹਿਲਾਂ ਤੁਹਾਨੂੰ ਇਹ ਖਵਾ ਦਾਂ ਵੀ ਸ਼ਾਮ ਨੂੰ ਤੁਹਾਨੂੰ ਮੈਂ ਮਾਲ ਪੂੜੇ, ਖੀਰ ਹਨਾ, ਸਾਰੇ ਉਹ ਖਵਾ ਦਾਂ।
ਨਹੀਂ ਜੇ ਮੈਂ ਬਿਮਾਰ ਹੋ ਗਈ ਘਰੇ ਪ- ਨਾ ਉੱਥੇ ਕਪੂਰਥਲੇ ਵਾਲਿਆਂ ਨੇ ਕਹਿਣਾ ਉੱਥੇ ਬਿਮਾਰ ਹੋ ਕੇ ਆ ਗਈ ਮਾਸੀ ਕੋਲ, ਖਰੇ ਕੀ ਖਾਧਾ ਹੋਣਾ ਆ।
ਮਾਸੀ ਬਿਮਾਰ ਸੀ, ਇਹਨੂੰ ਬਿਮਾਰ ਕਰਤਾ।
ਹਾਂ।
ਇਹ ਮੈਂ ਤਾਂ ਖਾਣੀ ਪਾਈਆਂ ਚਟਣੀ ਮਾੜੀ।
ਇੰਨੀ
ਬਸ।
ਚਲੋ ਇੰਨੀ ਕੁ ਬਹੁਤ ਆ।
ਆਹ ਪਾਣੀ ਬਸ।
ਖਾ ਲਓ ਮੰਮੀ, ਕੁਛ ਨਹੀਂ ਹੁੰਦਾ, ਖਾ ਲਓ, ਖਾ ਲਓ।
ਨਹੀਂ
ਨਹੀਂ ਨਹੀਂ, ਖਾ ਲੈ, ਕਿਆ ਚੀਜ਼ ਹੈ?
ਐ ਵੀ ਕਰਦੇ ਹੋ ਸੌਣ ਦੇ ਵਿੱਚ ਤੁਸੀਂ ਮਾਸੀ?
ਹਾਂ, ਨਹੀਂ ਨਹੀਂ, ਸਵਾਦ ਨਹੀਂ ਹੈਗੇ, ਮੈਨੂੰ ਤਾਂ ਨਹੀਂ ਚੰਗੇ ਲੱਗਦੇ।
ਮੈਂ ਉਹ ਧੋ ਰਹੀ ਸੀ, ਮੈਂ ਕਿਹਾ ਧੁੱਪ ਸੋਹਣੀ ਨਿਕਲੀ ਆ, ਮੰਜਾ ਧੋਣਾ ਸੀਗਾ, ਮੰਜਾ ਧੋ ਰਹੀ ਸੀ।
ਅੱਛਾ।
ਪਹਿਲਾਂ ਅਸੀਂ ਕਹਿ ਕੇ ਹਟੇ ਆ।
ਮੈਂ ਤਾਂ ਮੋੜ ਲਈ ਸੀ ਵਾਪਸ, ਮੈਂ ਮੋੜ ਕੇ ਆਵਾਂ ਮੈਂ।
ਕੁਛ ਨਹੀਂ ਹੁੰਦਾ ਮਾਸੀ, ਕਈਆਂ ਨੂੰ ਸ਼ਾ- ਕਈਆਂ ਨੂੰ ਸ਼ਗਨ ਵੀ ਦੇਣਾ ਪੈ ਗਿਆ, ਕੀ ਕਰੀਏ ਹੁਣ? ਹਾਂ, ਵਿੱਚ ਹੁਣ ਕਈ ਵਾਰ ਕੀ।
ਮੈਂ ਦਿੰਦੀ ਨਹੀਂ ਹਲੇ ਕਿਸੇ ਨੂੰ ਕੁਛ ਵੀ, ਹਲੇ ਨਹੀਂ ਦੇਣਾ। ਹਾਂ।
ਕਰਨਾ ਪਿਆ।
ਨਾ ਦਾ ਸੋਨੀ ਬਾਬਾ ਜੀ।
ਚਾਰ ਦੇ। ਕਾਹਦਾ ਇਹ?
ਅੰਬ ਦਾ ਕਾਲਾ।
ਮਿਰਚਾਂ ਦਾ ਵੀ ਆ।
ਨੋ ਕਾਲਾ।
ਮਿਰਚਾਂ ਲਿਆਵਾਂ?
ਹੈਗਾ ਮਿਰਚ ਲਿਆ ਬਸ।
ਬੋਤਲਾਂ ਭਰਦੇ ਪਾਣੀ ਵਾਲੀਆਂ।
ਬਾਕੀ ਵੀ ਬਸ।
ਆ ਲਓ।
ਇੱਕ ਪੀਸ ਲੈ ਲਓ।
ਇਹ ਜ- ਜਸਵੀਰ ਦੀ ਪੂਨਮਣੀ ਨੇ ਭੇਜਿਆ ਜਸਵੀਰ ਨੇ।
ਅੱਛਾ, ਪੁਰਾਣਾ ਅਚਾਰ।
ਨਹੀਂ, ਪ੍ਰਿਆ ਦੀ ਸੱਸ।
ਅੱਛਾ ਅੱਛਾ, ਆ ਜਾਣਾ ਪਤਾ ਨੂੰ।
ਜਾ ਜਾ ਕੇ ਆਉਣਾ ਦੇਖੀ।